ਆ ਨਾ ਵਾਢੀਆਂ ਦੇ ਦਿਨ ਚੱਲ ਰਹੇ ਆ, ਅਰਦਾਸ ਜ਼ਰੂਰ ਕਰਿਆ ਕਰੋ। ਮਸ਼ੀਨ ਕੰਬਾਈਨ ਪੈਲੀ 'ਚ ਵੜਨ ਲੱਗੇ, ਵਾਹਿਗੁਰੂ ਮਾਲਕਾ ਤੇਰਾ ਸ਼ੁਕਰ ਆ, ਹੱਥ ਜੋੜੋ। ਤੇ ਸਾਰਿਆਂ ਦਾ ਫਰਜ਼ ਬਣਦਾ ਏ, ਇਹ ਨਹੀਂ ਵੀ ਇਕੱਲੇ ਜ਼ਿਮੀਂਦਾਰ ਨੇ ਉਹਦੀ ਫਸਲ ਵੱਢਣ ਗਏ ਆ। ਇਹ ਮਾਲਕ ਨੇ ਸਾਰਿਆਂ ਨੂੰ ਰੋਜੀ ਰੋਟੀ ਦਿੱਤੀ ਆ। ਮਸ਼ੀਨ ਚਲਾਉਣ ਵਾਲੇ ਡਰਾਈਵਰ, ਉਹ ਮਕੈਨਿਕ ਅਰਦਾਸ ਕਰਨ, ਵਾਹਿਗੁਰੂ ਕਹਿਣ ਸ਼ੁਰੂ ਕਰਨ ਤੋਂ ਪਹਿਲਾਂ। ਜਿਹੜੇ ਮਜ਼ਦੂਰ ਕਿਰਤ ਕਰਦੇ ਆ, ਉਹ ਵਾਹਿਗੁਰੂ ਕਹਿਣ ਕਿ ਮਾਲਕਾ ਤੇਰਾ ਸ਼ੁਕਰ ਈ, ਤੂੰ ਸਾਨੂੰ ਰੋਜੀ ਰੋਟੀ ਦਿੱਤੀ ਓ। ਵੇਖੋ, ਮਾਲਕ ਨੇ ਬਰਕਤ ਪਾਉਣੀ ਹੈ। ਅੱਜ ਸਾਡੇ ਕੋਲ ਸਾਰਾ ਕੁਝ ਆ, ਮਸ਼ੀਨਾਂ ਆ, ਹੱਥੀਂ ਅਸੀਂ ਕੰਮ ਨਹੀਂ ਕਰਦੇ। ਪੁਰਾਣੇ ਸਮਿਆਂ ਦੇ ਵਿੱਚ ਲੋਕ ਅਰਦਾਸ ਕਰਦੇ ਹੁੰਦੇ ਸੀ, ਪਹਿਲਾਂ ਗੁਰੂ ਘਰ ਜਾ ਕੇ ਅਰਦਾਸ ਕਰਾਉਣੀ ਤੇ ਫਿਰ ਵਾਢੀ ਆਰੰਭਣੀ ਤੇ ਬਾਅਦ ਦੇ ਵਿੱਚ ਦਸਵੰਧ ਕੱਢਣਾ, ਪਹਿਲਾਂ ਕਣਕ ਕੱਢਣੀ ਗੁਰਦੁਆਰੇ ਵਾਸਤੇ। ਸੋ ਇਹ ਚੀਜ਼ਾਂ ਸਾਡੇ ਚੋਂ ਖਤਮ ਨਾ ਹੋ ਜਾਣ ਕਿਤੇ। ਦੇਖੋ ਵੀ ਕਈ ਵਾਰ ਖੜੀਆਂ ਕਣਕਾਂ ਨੂੰ ਅੱਗ ਲੱਗ ਜਾਂਦੀ ਆ, ਕਈਆਂ ਦੇ ਤੂੜੀ ਤੰਦ ਨਹੀਂ ਬਣਦਾ, ਮਹਾਰਾਜ ਦੇ ਹੱਥ ਵੱਸ ਆ, ਉਹ ਰਾਖ ਕਰ ਦਿੰਦਾ ਹੈ ਸਾਰਾ ਕੁਝ। ਇਸ ਕਰਕੇ ਹਮੇਸ਼ਾ ਹੀ ਉਹਦੇ ਸ਼ੁਕਰ ਦੇ ਵਿੱਚ ਰਹੀਏ, ਸਾਰੇ ਹੀ ਸ਼ੁਕਰ ਦੇ ਵਿੱਚ। ਜੇ ਫਸਲ ਆਈ ਆ ਛਮਾਹੀ ਪਿੱਛੋਂ ਤੇ ਸਾਰਿਆਂ ਦੀ ਰੋਜੀ ਰੋਟੀ ਚੱਲਣ ਦੀ, ਇੱਥੋਂ ਕਾਰੋਬਾਰ ਚੱਲਣੇ ਆ, ਇੱਥੋਂ ਆੜ੍ਹਤੀਆਂ ਦੀਆਂ ਦੁਕਾਨਾਂ ਚੱਲਣੀਆਂ, ਮੰਡੀਆਂ ਚੱਲਣੀਆਂ, ਵੱਡੇ ਵੱਡੇ ਵਪਾਰ ਇੱਥੋਂ ਸ਼ੁਰੂ ਹੋਣੇ ਆ ਜਦੋਂ ਆਪਾਂ ਮਸ਼ੀਨ ਪੈਲੀ 'ਚ ਵਾੜਦੇ ਆ। ਸੋ ਸ਼ੁਕਰ ਕਰਿਆ ਕਰੀਏ, ਅਰਦਾਸ ਕਰਕੇ ਕੰਮ ਆਰੰਭੀਏ, ਸਾਰੇ ਕੰਮ ਮਹਾਰਾਜ ਬਰਕਤ ਪਾਉਂਦਾ ਏ, ਚੜ੍ਹਦੀ ਕਲਾ ਦੇ ਨਾਲ ਆਪ ਅੰਗ ਸੰਗ ਸਹਾਈ ਹੋ ਕੇ ਵਰਤਦਾ ਏ, ਜੇ ਉਹਨੂੰ ਚੇਤੇ ਕਰਕੇ ਆਪਾਂ ਕੋਈ ਕਾਰਜ।